ਕਿਉਂ ਹੱਸੀ ਜਾਂਦਾ ਕਹਾਣ
ਹੋਰ ਐ ਮੈਨੂੰ ਤਾਂ ਮੈਨੂੰ ਪਾਣੀ ਪੀਣ ਤੇ।
ਇਹ ਲੈ।
ਮੈਂ ਤਾਂ ਇੱਕ ਊਂ ਸੀਨ ਕੱਢ ਕੇ ਰੱਖਦਾ, ਕਈ ਵਾਰੀ ਦਿਨ ਜਾਂ ਚੜੇ ਦਾ ਸੀਨ ਨਹੀਂ ਹੁੰਦਾ ਜਿਵੇਂ।
ਹਾਂ ਬਈ।
ਅੱਜ ਮੰਨ ਲਓ ਵਾਤਾਵਰਨ ਤੇ ਮੌਸਮ ਤੇ ਵਧੀਆ ਲੱਗਦੇ ਆ।
ਮੈਂ ਤਾਂ ਸਾਰੀ ਮਠਿਆਈ ਖਾ ਕੇ ਦੁਬਾਰਾ ਡੱਬੇ ਨੂੰ ਇਹਦੀ ਅੱਗ ਲਾਉਂ ਹੈ ਮੈਂ ਇਹ ਕੋਈ ਗੱਲ ਚੰਗੀ।
ਭੁੱਖੀ ਮਿੰਦੋ।
ਕੰਮ ਲਈਏ।
ਮਿੰਦੋ ਕੌਰ ਭੁੱਖੀ।
ਤੁਹਾਡੇ ਤੋਂ ਤਾਂ ਕੁਛ ਹੋਇਆ ਨਹੀਂ, ਅਸੀਂ ਅੱਗ ਤਾਂ ਮਚਾਉਣੀ ਆ ਹੁਣ।
ਜੇ ਇੱਧਰ ਮੂੰਹ ਕਰੀ, ਇਹ ਗਲਾਸ ਦਾ ਮਤਲਬ ਅਸਲ ਇਹੀ ਹੁੰਦਾ ਹੈ ਵੀ ਤੱਤੀ ਚੀਜ਼ ਹੋਵੇ ਵੀ ਚੱਲ ਥੱਲੋਂ ਐ ਫੜਿਆ ਜਾਂਦਾ ਇਹ।
ਇਹਦਾ ਫੜਨ ਦਾ ਵਾਹ ਨਜ਼ਾਰਾ ਹੋਰ ਨਹੀਂ ਪਤਾ।
ਹੈ ਠੀਕ ਹੈ ਇਹ ਚ।
ਫੀਲਿੰਗ ਵੀ।
ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਆਪਾਂ ਕਰਦੇ ਆ ਆਪਣੇ ਵਾਲਾ ਵਲੌਗ ਸਟਾਰਟ। ਵੀਡੀਓ ਬਣ ਰਹੀ ਹੈ ਯਤੀਮ ਪੁੱਤ। ਖੇਤ ਦੇ ਸੀਨ ਨੇ, ਸਾਰੇ ਪਿੱਛੇ ਪਿੱਛੇ ਆਈ ਜਾਂਦੇ ਨੇ ਤੇ ਇੱਥੇ ਕਰਾਂਗੇ ਆਪਾਂ Shoot. Shoot ਕੀ ਹੈ ਉਹ ਦੇਖ ਲੈ, ਇਹ ਸਾਗ ਤੋੜਨਗੇ, ਇਹਨੇ ਬੌਲ ਮੱਧਣਾ, ਬੌਲ ਮੱਧਣਾ, ਜਿਵੇਂ ਕਿ ਇਹ ਵੀਡੀਓ ਦੇ ਵਿੱਚ ਮੱਧਦੀ ਹੁੰਦੀ ਆ ਬੌਲ। ਮੇਰਾ ਪ੍ਰਿਯ ਮਿੱਤਰ, ਫਲਾਣਾ ਮਿੱਤਰ, ਪਤਾ ਨਹੀਂ ਕੀ ਕੁਛ, ਉਹੀ ਕੁਛ ਇਹਨੇ ਇੱਥੇ ਕਰਨਾ ਹੈ। ਤੇ ਚਲੋ।
ਮੈਨੂੰ ਇਹ ਨਹੀਂ ਪਤਾ ਸਾਗ ਤੋੜੀ ਦਾ ਮਤਲਬ ਕੀ। ਕਣਕ ਤਾਂ ਉਹੀ ਨਹੀਂ ਨਿਕਲਦੀ ਐ।
ਹਾਂ, ਲੱਭ ਆ ਗਿਆ।
ਅੱਜ ਮੈਂ ਪਹਿਲੀ ਵਾਰ ਆ ਭੇਸ ਚ ਨਹੀਂ, ਮੈਂ ਤਾਂ ਦੂਜੇ ਹੀ ਬਣਾਇਆ ਜੀ ਕਰਕੇ ਵਾਲਾ।
ਆਹੋ ਆਹੋ, ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਕੰਮ
ਕਹਿੰਦਾ ਕਹੀ।
ਹੋ ਗਿਆ। ਬੇਬੇ ਆ ਬਾਈ ਮੇਰੇ ਨਾਲ। ਬੇਬੇ ਦੇ ਮੂੰਹ 'ਚ ਛਾਲੇ ਹੋ ਗਏ। ਬੇਬੇ ਨੇ ਆਪਦੇ ਦੰਦਾਂ ਨਾਲ ਆਪੇ ਦੰਦੀ ਵੱਢ ਲਈ ਹੈ ਬੇਬੇ।
ਹੋਰ ਫਿਰ ਮੁੱਲ ਦੇ ਦੰਦਾਂ ਦੀ ਕਿਹੜਾ ਕੋਈ ਜ਼ਿੰਮੇਵਾਰੀ ਹੁੰਦੀ ਹੈ, ਦੰਦੀ ਵੱਢ ਲੈਂਦੇ ਨੇ।
ਆਪਦੇ ਆਪੇ ਦੰਦੀ ਵੱਢ ਲਈ ਬੇਬੇ ਨੇ। ਮੇਰੇ ਮੁੱਛਾਂ 'ਚ ਧੌਲਾ ਆ ਗਿਆ, ਕਮਾਲ ਹੀ ਹੋ ਚੱਲੀ ਆ ਦੇਖੋ।
ਤੇ ਮੋਚ ਨਾ ਕਿਹੜਾ ਕਿਧਰੇ ਵਗ ਗਿਆ, ਤੂੰ ਉਹਦੇ ਨਾਲ ਕੱਢ ਦੇ।
ਮੋਚ ਨਾ, ਮੋਚ ਨੇ।
ਹੋਰ ਫਿਰ।
ਬੇਬੇ ਵੀ ਕਮਾਲ ਹੀ ਕਰਦੀ ਆ ਭਾਈ। ਮਿੱਤਰੋ।
ਕਮਾਲ ਕਾਹਦੀ ਕਰਦੀ ਹੈ ਫਿਰ, ਉਹ ਠੀਕ ਹੈ। ਮੋਚ ਨਾ ਜੇਬ 'ਚ ਰੱਖਿਆ ਕਰ, ਜਦੋਂ ਧੌਲਾ ਦੇ ਸੀ ਤੂੰ ਪੱਟ ਕੇ ਮਾਰਿਆ।
ਉਹਦਾ ਡਰਾਈਵਰ ਕਰ ਦਿੰਦੇ ਨੇ ਨਾ, ਪਹਿਲਾਂ ਵਾਲੇ ਬੰਦੇ ਕਰਦੇ ਹੁੰਦੇ ਨੇ ਨਾ। ਚਲੋ ਭਾਈ, ਹੁਣ ਤਾਂ ਉਮਰ ਆ, ਧੌਲੇ ਵੀ ਆਉਣਗੇ, ਬੁੜੇ ਵੀ ਹੋ ਜਾਣਾ ਇੱਕ ਦਿਨ। ਇੱਕ ਦਿਨ ਐਸਾ ਆਏਗਾ, ਕਹਿੰਦਾ ਸਬਸੇ ਬੜੇ ਪਿੱਛੋਂ ਹੋ ਹੀ ਜਾਣਾ। ਇਹ ਓ ਇਹ ਜਿੰਨੀ ਜ਼ੂਮ ਹੋ ਸਕਦੀ ਤੀ ਉਨੀ ਕਰਤੀ ਮੈਂ ਤਾਂ। ਕੀ ਆ ਕਾਕਾ ਇਹ? ਕਾਲਾ ਬਗਲਾ। ਹਾਂ, ਬਾਈ ਵੀ ਆਪਦੀ ਫੋਟੋਗ੍ਰਾਫੀ ਦਿਖਾ ਰਿਹਾ।
ਕੋਈ ਨਾ, ਕੋਈ ਨਾ। ਕਿਆ ਗੋਲਡੀ?
ਕਹਿੰਦਾ ਕੱਟ ਦੀ ਓਏ, ਮੈਂ ਹੱਥ ਕਿਤੇ ਹੋਰ ਪਾਈ ਬੈਠਾ ਜੀ।
ਜਾ ਓਏ ਕਾਕੇ। ਇਹਦਾ ਉਹ ਨਹੀਂ ਕਹਿੰਦੇ ਹੁੰਦੇ, ਕਹਿੰਦਾ ਦੇਖੀ ਬੌਲਿਆ ਅੱਗ ਨਾ ਲਾ ਦੀਂ, ਕਹਿੰਦਾ ਇਹ ਤਾਂ ਚੰਗੇ ਨੂੰ ਤਾਂ ਯਾਦ ਕਰਾਤਾ। ਹੁਣ ਤਾਂ ਕਿਸੇ ਦਾ ਕੋਈ ਧਿਆਨ ਨਹੀਂ ਸੀ, ਕਿਸੇ ਦਾ ਕੁਛ ਨਹੀਂ ਸੀ। ਫੋਟੋਗ੍ਰਾਫੀ। ਇਹ ਲੈ।
ਮੈਂ ਤਾਂ ਇੱਕ ਊਂ ਸੀਨ ਕੱਢ ਕੇ ਰੱਖਦਾ। ਕਈ ਵਾਰੀ ਦਿਨ ਜਾਂ ਚੜ੍ਹੇ ਦਾ ਸੀਨ ਨਹੀਂ ਹੁੰਦਾ ਜਿਵੇਂ।
ਹਾਂ ਬਈ।
ਅੱਜ ਮੰਨ ਲਓ ਵਾਤਾਵਰਨ ਤੇ ਮੌਸਮ ਤੇ ਵਧੀਆ ਲੱਗਦੇ ਆ।
ਗੱਲ ਪੱਕੀ ਹੈ।
ਉਹ ਬਗਲਾ ਜਿਹਾ ਦੇਖ ਕਿਹੜੇ ਹਿਸਾਬ ਨਾਲ ਬੜਾ ਸੁਸਤ ਜਿਹਾ ਹੋਇਆ।
ਬਾਈ, ਇਹਦੇ ਵਿੱਚ ਬਾਹਲੀ ਜ਼ੂਮ ਹੁੰਦੀ ਆ।
ਕਿਹੜੇ ਜਾਏ ਚ?
ਹਾਂ, ਮੇਰੇ ਵਾਲੇ ਚ। ਇਹ ਦੂਜੇ ਲੋਟ ਕਰੀ ਹੋਈ ਆ ਬਾਈ।
ਦੇਖਾਂ ਕਿਵੇਂ।
ਆ ਬੈਠਾ ਸੀ।
ਗੱਲ ਪੱਕੀ, ਇਹ ਕਿਹੜੇ ਹਿਸਾਬ ਦੀ ਜ਼ੂਮ ਹੈ? ਹੈਂ?
ਬਾਈ, ਸਨੈਪਚੈਟ ਚ ਆ।
ਅੱਛਾ।
ਲੋਕ ਕਹਿੰਦੇ ਨੇ ਕਾਸੇ ਚ ਵਲੌਗ, ਮੈਂ ਸਨੈਪਚੈਟ ਚ ਵਲੌਗ ਬਣਾਉਣਾ। ਬਾਹਲੀ ਜ਼ੂਮ ਨਿਕਲਦੀ ਐ। ਲੈ ਚੱਲੀਏ ਬਾਈ।
ਚੱਲ ਚੱਲ।
ਆ ਵੀ ਅੜਿਓ, ਆ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਪੱਗ ਬੰਨ੍ਹੀ ਜਾਂਦਾ ਮੁੰਡਾ, ਪਰ ਮੁੰਡਾ ਪੁਲਿਸ ਵਾਲਾ ਹੈ। ਆ ਦੇਖੋ ਪੀਪੀ। ਸਾਡੇ ਪੁਲਿਸ ਵਾਲੇ ਭਾਜੀ ਨੇ, ਮਨਦੀਪ ਸਿੰਘ ਫਰੋਮ ਬਠਿੰਡਾ। ਪਿੰਡ ਕਿਹੜਾ ਮਨਦੀਪ ਤੇਰਾ?
ਜੈ ਸਿੰਘ ਵਾਲਾ।
ਹੈਂ?
ਜੈ ਸਿੰਘ ਵਾਲਾ।
ਜੈ ਸਿੰਘ ਵਾਲਾ। ਮਨਦੀਪ ਸਿੰਘ ਸਿੱਧੂ, ਜੈ ਸਿੰਘ ਵਾਲਾ, ਫਰੋਮ। ਉਹ ਪੱਗ ਵੇ ਉੱਤੋਂ ਦੀ ਜਾਊ ਯਾਰ, ਲੜ ਪਿਛਲਾ। ਪੱਗ ਬੰਨ੍ਹੀ ਤਾਂ ਜਾਂਦਾ, ਸਟਰਗਲ ਪੂਰਾ ਕਰ ਰਿਹਾ, ਪਰ ਪਤਾ ਨਹੀਂ ਹਿਸਾਬ ਚ ਆਊ ਇਹਦੇ, ਪਤਾ ਨਹੀਂ ਨਾ। ਕੋਟ ਜੇ ਬਾਹਲੀ ਪਾਈ ਬੈਠਾ ਹੂੰ। ਨਾਜਰ ਸੀਪ ਦੀ ਬਾਜੀ ਲਾਊਗਾ ਇਦੂੰ ਬਾਅਦ ਚੋਂ। ਨਾਜਰਾ ਲਾ ਸੀਪ ਦੀ ਬਾਜੀ, ਕਹਿੰਦਾ ਹੱਥਾਂ ਖਾਲੀ ਹੋ ਚੱਲੀਆਂ। ਐ ਮਨਦੀਪ? ਪੱਗ ਬੰਨ੍ਹ ਕੇ, ਪੱਗ ਬੰਨ੍ਹ ਕੇ ਰੱਖਿਆ ਕਰ ਵੇ।
ਤੂੰ ਜੱਚਦਾ ਵਾ।
ਜੱਚਦਾ ਈ ਵਾਲਾ। ਜ਼ੋਰ ਪੂਰਾ ਲੱਗਿਆ ਵਾ, ਜ਼ੋਰ ਲੱਗਿਆ ਪਿਆ ਮੇਰੇ ਮਿੱਤਰੋ, ਜ਼ੋਰ ਪੂਰਾ ਲੱਗਿਆ ਪਿਆ ਵੇ।
ਮਾੜਾ ਉਰੇ ਨੂੰ ਹੋਇਆ ਨਾ ਰੰਮੀਆਂ।
ਪਿਆ ਵਾ, ਤੁਸੀਂ ਐਂ ਕਹਿੰਦੇ ਹੁੰਦੇ ਹੋ। ਲਾ ਕੀ ਹੋ ਗਿਆ? ਬਲੌਗ ਬਣ ਰਿਹਾ ਹੈ।
ਮੇਰੇ ਵੀਰੋ, ਧੂਈ ਦਾ ਹੋ ਗਿਆ। ਇਹਨਾਂ ਨੂੰ ਕਿਹਾ ਸੀ ਵੀ ਧੂਈ ਦੀ ਲੋੜ ਹੀ ਨਹੀਂ।
ਹਾਂ।
ਮੈਂ ਕਿਹਾ ਪੰਜਾਬ ਪੁਲਿਸ ਦੇ ਦੋ ਦੋ ਡੰਡੇ ਖਾਓ, ਤੁਹਾਡਾ ਸਾਰਾ
ਮਿੰਦੋ ਸਾਰੀ ਮਠਿਆਈ ਖਾ ਗਈ, ਦੁਬਾਰਾ ਡੱਬੇ ਨੂੰ ਇਹਨੀ ਅੱਗ ਲਾਊਂ। ਹੈ ਮਿੰਦੋ, ਇਹ ਕੋਈ ਗੱਲ
ਮਿੰਦੋ।
ਕੋਈ ਤਾਂ ਕੰਮ ਲਈਏ।
ਮਿੰਦੋ ਕੌਰ।
ਤੁਹਾਡੇ ਤੋਂ ਤਾਂ ਕੁਛ ਹੋਇਆ ਨਹੀਂ, ਅਸੀਂ ਅੱਗ ਤਾਂ ਮਚਾਉਣੀ ਆ ਹੁਣ।
ਜੇ ਮੈਂ ਬਲੌਗ ਉਹ ਦੇਖੀ ਮੈਂ, ਹਾਂ। ਸੀਬੋ ਕਹਿੰਦੀ ਉਰਾਂ ਜਾਓ। ਹੈਂ, ਕੀ ਹੋ ਗਿਆ? ਹੋ, ਕੀ ਹੋ ਗਿਆ?
ਅੱਗ ਲਾਉਣੀ ਆਉਂਦੀ।
ਅੱਗ ਨਹੀਂ ਮਚਾਉਂਦੀਆਂ।
ਚੰਗੀਆਂ ਭਲੀਆਂ ਲੱਕੜਾਂ। ਮਿੰਦੋ, ਮੇਰੀ ਗੱਲ ਸੁਣ, ਤੂੰ ਅੱਗ ਲਾ ਦੇ ਛੇਤੀ ਛੇਤੀ, ਭੰਬੜ ਛੇਤੀ ਮਚਾ ਭੰਬੜ।
ਲੈ ਨੀ, ਲੈ ਡੱਬਾ।
ਆਹ ਦੇਖ।
ਹੋਰ ਲੱਗ ਗਿਆ ਕੰਮ ਕਰਨ।
ਘਰਾਂ ਦੇ ਘਰ ਫੂਕ ਤੇ ਤੂੰ ਗੱਲਾਂ ਨਹੀਂ।
ਪੁਲਿਸ ਤੁਹਾਡੇ ਨਾਲ ਲੱਗੀ ਹੋਈ ਐ, ਪੁਲਿਸ ਤੁਹਾਡੇ ਨਾਲ ਸਹਿਮਤ ਆ, ਤੁਸੀਂ ਅੱਗ ਲਾਓ।
ਇਹ ਕਾਗਜ਼ ਲੈ ਲੈ।
ਪੁਲਿਸ ਸਹਿਮਤ ਆ, ਤੁਸੀਂ ਅੱਗ ਲਾਓ।
ਸੇਕੇਂਗਾ ਵੀ ਤੂੰ ਹੀ, ਸਭ ਤੋਂ ਪਹਿਲਾਂ ਤੂੰ ਹੀ ਗਿਰੇਂਗਾ।
ਇਹ ਤਾਂ ਜੋ ਕਿਸੇ ਅੱਗ ਲੱਗਦੀ ਹੈ, ਪਹਿਲਾਂ ਸੇਕਣ ਤੋਂ ਸਵਾਦ ਆਉਂਦਾ।
ਠੀਕ ਹੈ, ਠੀਕ ਹੈ। ਹਾਂ ਬਈ, ਮੈਂ ਤੂੰ ਬਾਈ, ਮੈਂ ਹਜੇ ਨਹੀਂ ਮੈਂ ਬੋਲ ਸਕਦਾ, ਮੈਂ ਬਲੌਗ ਬਣਾ ਰਿਹਾ। ਦੇਖੀ ਲੈ, ਬਲੌਗ ਤੇ ਬਲੌਗ ਚੜ ਗਿਆ।
ਕੱਲਾ ਛੰਨਾ ਹੀ ਐਡ ਕਰਨਾ ਹੈ।
ਹਾਂ ਹਾਂ, ਗੱਲਾਂ ਸੁਣੀ।
ਖੇਡਾਂ ਦੀ ਪ੍ਰਮੋਸ਼ਨ ਕਰਦੀ ਆ ਬੇਬੇ।
ਇਹਨੂੰ ਬਲੌਗ ਦੀ ਅੱਗ ਲੱਗ ਗਈ।
ਐ ਪਾਊਗੀ ਜੀ ਇਹ।
ਹਾਂ ਹਾਂ,
ਹੂੰ ਹੂੰ
ਸ਼ਨੀਵਾਰ ਛੰਨਾ, ਛੰਨਾ ਕਹਿਣਾ।
ਤੰਤ ਵਾਲੀਆਂ ਗੱਲਾਂ।
ਹੁਮ ਹੁਮਾ ਕੇ ਪਹੁੰਚਿਓ, ਅਸੀਂ ਵੀ ਪਹੁੰਚਾਂਗੇ।
ਹਾਂ ਹਾਂ,
ਘੈਂਟ ਵਾ।
ਆ ਹੁਣ ਬੋਲੂਗੀ ਬਾਈ ਜੀ ਇਹ ਆ, ਬਸ ਹੁਣ ਬੋਲੂ, ਆਪਾਂ ਇਹਦੀ ਉਡੀਕ ਕਰ ਰਹੇ ਆ, ਹੁਣ ਇਹ ਬੋਲੂਗੀ।
ਇੱਕ ਵਾਰੀ ਹੋਰ ਦੁਬਾਰਾ ਤੁਹਾਡੇ ਯਾਦ ਕਰਾ ਦਿਆਂ
ਹਾਂ,
ਹਾਂਜੀ ਹਾਂ, ਬਸ ਐਂ ਕਹਿਣਾ।
ਬਈ। ਉਹ ਵਾਂਗੂ ਤੂੰ ਮੈਨੂੰ ਛੇੜੀ ਨਾ ਬਾਈ, ਹੁਣ ਟਾਈਮ ਨਹੀਂ।
ਹਟ ਜਾ, ਕਾਣੂ ਕਰ ਲੈਣ, ਕਰ ਲੈਣ।
ਚੱਲ ਠੀਕ ਹੈ, ਠੀਕ ਹੈ, ਓਕੇ।
Ready, start.
ਹਾਂਜੀ, ਇੱਕ ਵਾਰਾਂ ਹੋਰ ਦੁਬਾਰਾ ਤੁਹਾਡੇ ਯਾਦ ਕਰਾ ਦਾਂ, ਕਿਤੇ ਤੁਸੀਂ ਭੁੱਲ ਨਾ ਜਾਇਓ। ਰਾਮਪੁਰ ਗੁੱਜਰਾਂ, ਧੀਮਾਨ ਦਾ ਕਾਲਜ, ਪਿੰਡ ਛੰਨਾ।
ਕਿਉਂ ਹੱਸੀ ਜਾਂਦਾ ਕਹਾਣ?
ਹੋਰ ਆਏ ਮੈਨੂੰ ਤਾਂ ਮੈਨੂੰ ਪਾਣੀ ਦੇਣਾ ਤੇ।
ਚੋਰੀਓਂ ਲਿਆਇਆ, ਸਾਰੇ Shoot ਪਰਾ ਕਰੀ ਜਾਂਦੇ ਨੇ। ਮੈਨੂੰ ਐ ਦੱਸਦੇ ਵੀ ਇਹ ਚੀਜ਼ ਕੀ ਹੈ।
ਮੈਨੂੰ ਇਹ ਡਾਕਟਰ ਨੇ ਦੱਸੀ ਹੋਈ ਹੈ।
ਡਾਕਟਰ ਫਿਰ ਐ ਕਹਿੰਦਾ ਵੀ ਤੁਸੀਂ ਇੰਨੀਆਂ ਜਿਹੀਆਂ ਚੀਜ਼ਾਂ ਖਾਓ ਹੈ।
ਨਾ, ਡਾਕਟਰ ਨੇ ਘਰੇ ਤਿਆਰ ਕਰਕੇ ਲਿਆਉਣਾ ਮੈਂ।
ਹੋਰ ਹੁਣ ਆ ਮੈਨੂਫੈਕਚਰਿੰਗ ਕਿਹੜਾ ਇਹ?
ਨਹੀਂ, ਇਹ ਤਾਂ ਐ ਤਾਂ ਰੈਪਰ ਵਿੱਚ ਲਪੇਟ ਕੇ ਲਿਆਇਆ ਤੀ ਮੈਂ।
ਆਹ ਹੋਰ ਹੁਣ
ਹਾਂ, ਜਦੋਂ ਯਾਰ ਖਾਣਾ ਖਾ ਲਾ, ਐਵੇਂ ਬਦਨਾਮ ਜਾਂ ਨਾ ਕਰ, ਤੈਨੂੰ ਗੱਲ ਸਿੱਧੀ ਦੱਸਤੀ ਮੈਂ, ਕੋਈ ਫਾਇਦਾ ਨਹੀਂ ਹੈਗਾ ਇਹ ਗੱਲ ਦਾ। ਦੇਖ,
ਦੇਖੋ ਬਾਈ, ਐਵੇਂ ਕਹਾ ਮੈਨੂੰ ਲਵੇ ਜੇ ਬੁਲਾ ਕੇ ਮੇਰੇ ਤੇ ਤਾਂ ਦਇਆ ਕਰਤੀ ਇਹਨੇ।
ਮੈਂ ਦਿਆ ਤਾਂ ਮੈਂ ਕੁੱਲ ਤੀ ਕਰਦਾ ਦਿਆ ਤਾਂ ਪਰਮਾ ਆ ਵਿੱਚ ਕਰੀਮ ਭਰੀ ਹੁੰਦੀ ਹੈ, ਉਹਨੂੰ ਬੰਨ ਕਹਿੰਦੇ, ਬੰਨ
ਹਾਂ, ਬਹੁਤ ਸਵਾਦ ਆ ਓਏ, ਬਹੁਤ ਸਵਾਦ ਆ।
ਕਰੀਮ ਬੰਨ ਹੁੰਦਾ ਹੈ। ਜੇ ਕਿਸੇ ਨੇ ਖਾਣਾ ਵੀ ਆ, ਜੇ ਤਾਂ ਸਾਥੋਂ ਲਓਗੇ 8.5 ਰੁਪਈਆਂ ਦਾ, ਇਹ ਦੁਕਾਨ ਤੇ ਲਓਗੇ 10 ਰੁਪਈਆਂ ਦਾ।
ਕਿੱਥੋਂ ਲਓਗੇ?
ਜੇ ਸਾਥੋਂ ਲਓਗੇ 8.5 ਰੁਪਈਆਂ ਦਾ,
ਆਹੋ।
ਜੇ ਦੁਕਾਨ ਤੇ ਲਓਗੇ ਤਾਂ 10 ਰੁਪਈਆਂ ਦਾ।
ਅਸੀਂ ਆਪ ਬਣਾਉਂਦੇ ਆ।
ਇੱਕ ਮੇਰੇ ਵੀਰ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਧੁੰਦਾਂ ਪੈਂਦੀਆਂ ਨੇ ਦੇਖੋ ਹਨਾ, ਹਰੇਕ ਹੀ ਸਿਆਣਾ ਹੈਗਾ ਵੀ ਕੋਈ ਵੀ ਮੋਟਰਸਾਈਕਲ ਚਲਾਉਂਦਾ, ਕਾਰ ਚਲਾਉਂਦਾ, ਵੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਬਣ ਕੇ, ਜਿੰਨਾ ਹੋ ਸਕਦਾ ਓਨਾ ਤੇਜ਼ ਚਲਾਓ, ਵਧੀਆ ਕੰਮ ਨਿਬੜ ਜੂ।
ਹੂੰ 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 ਪਰ ਪੈ ਜਾਣਗੇ ਭੋਗ ਸਿਆਲ ਸਿਆਲ ਜਾਂਦਾ ਕੰਜਰ। ਇੱਧਰ ਮੂੰਹ ਕਰੀ। ਇਹ ਗਲਾਸ ਦਾ ਮਤਲਬ ਅਸਲ ਇਹੀ ਹੁੰਦਾ ਹੈ ਵੀ ਤੱਤੀ ਚੀਜ਼ ਹੋਵੇ ਵੀ ਚੱਲ ਥੱਲੋਂ ਐ ਫੜਿਆ ਜਾਂਦਾ ਇਹ।
ਕੀ ਇਹਦਾ ਫਨ ਦਾ ਵਾਹ ਨਜ਼ਾਰਾ ਹੋਰ ਨਹੀਂ ਪਤਾ ਇਹ ਫੀਲਿੰਗ ਵੀ ਯਾਰ, ਫੀਲਿੰਗ ਵੱਖਰੀ ਹੈ ਇਹਦਾ।
ਹੈ। ਠੀਕ ਹੈ, ਇਹ ਚਾ ਨਾਲੇ ਚਾਹ ਵਾਸਤੇ ਬਣਾਇਆ ਤੀ ਉਹਨਾਂ ਨੇ। ਲੋਕ ਇਹਨੂੰ ਗਲਤ ਲਾਉਣ ਲੱਗ ਗਏ, ਚਾਹ ਖਾਤਰ ਯਾਰ ਇੱਥੋਂ ਫੜਿਆ ਜਾਂਦਾ ਇਹ।
ਲੋਕ ਪੈਗ ਗਲਤ ਲਾਉਣ ਲੱਗ ਗਏ ਚ ਬਣੇ ਤਾਂ ਇਹ ਚਾਹ ਖਾਤਰ ਸੀ। ਦੇਖ
ਠੀਕ ਹੈ ਨਾ?
ਬਈ ਚਾਹ ਪਈ ਆ, ਪੀ ਸਕਦੇ ਆ।
ਅਸਲੀ ਮਤਲਬ ਕੱਢਿਆ ਨੇ, ਅਸਲੀ ਮਤਲਬ
ਬਸ ਇਹਦਾ ਮੇਰਾ ਦੁੱਧ ਆ, ਉਹਨੇ ਕਿਹਾ ਆਪਾਂ ਨੂੰ ਦੁੱਧ ਹੀ ਦੇ ਦਾਂ ਤੁਹਾਨੂੰ।
ਕੀ ਅੱਖ ਓਏ,
ਹਿੰਮਤ ਰਿਹਾ ਬਈ, ਹਿੰਮਤ ਹੀ ਰਿਹਾ ਬੰਦਾ ਯਾਰ।
ਹਿੰਮਤ ਰਿਹਾ।
ਵਧੀਆ ਠੀਕ ਆ।
ਚੱਲ ਪ੍ਰੀਤਾ, ਧੁੰਦ ਪੈ ਜੂਗੀ।
ਜਾਣਾ ਸਾਰਿਆਂ ਤੋਂ।
ਧੁੰਦ ਪੈ ਜੂ ਪ੍ਰੀਤਾ, ਧੁੰਦ ਪੈ ਜੂ।